ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਹਲਵਾਈ ਸਟਾਈਲ ਪੇੜੇ। ਪੇੜੇ ਆਪਾਂ ਬਣਾਵਾਂਗੇ ਜੀ ਵੇਸਣ ਤੇ ਮੈਦੇ ਦੇ, ਜਿਹਦੇ ਵਾਸਤੇ ਆਪਾਂ ਇੱਕ ਕੌਲੀ ਆਪਾਂ ਵੇਸਣ ਦੀ ਲਿੱਤੀ ਹੈ, ਇੱਕ ਕੌਲੀ ਆਪਾਂ ਮੈਦੇ ਦੀ ਲਿੱਤੀ, ਇੱਕ ਕੌਲੀ ਆਪਾਂ ਘਿਓ ਦੀ ਪਾਵਾਂਗੇ। ਘਿਓ ਆਪਾਂ ਨੂੰ ਘੱਟ ਹੋਇਆ ਤਾਂ ਕਾ ਹੋਰ ਆਪਾਂ ਪਾ ਸਕਦੇ ਹਾਂ। ਚਾਰ ਪੰਜ ਆਪਾਂ ਇਲਾਚੀਆਂ ਲਿੱਤੀਆਂ ਜੀ, ਆਹ ਦੇਖੋ, ਇਹਨੂੰ ਆਪਾਂ ਕੁੱਟ ਕੇ ਇਹਦਾ ਪਾਊਡਰ ਬਣਾ ਲਾਂਗੇ। ਲੋੜ ਅਨੁਸਾਰ ਆਪਾਂ ਚੀਨੀ ਪਾਵਾਂਗੇ। ਕੜਾਈ ਆਪਾਂ ਗੈਸ ਤੇ ਰੱਖ ਦਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਵੇਸਣ। ਵੇਸਣ ਵੇਸਣ ਤੇ ਮੈਦਾ ਆਪਾਂ ਪਹਿਲਾਂ ਕੋਲ ਆਪਾਂ ਸਾਫ਼ ਕਰਕੇ ਰੱਖਿਆ ਸੀ, ਆਹ ਦੇਖੋ। ਹੁਣ ਆਪਾਂ ਇਹਨੂੰ ਮੀਡੀਅਮ ਗੈਸ ਤੇ ਆਪਾਂ ਭੁੰਨ ਲਵਾਂਗੇ। ਇਹਦਾ ਆਪਾਂ ਕਲਰ ਚੇਂਜ ਕਰਾਂਗੇ, ਗੋਲਡਨ ਬਰਾਊਨ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਆਹ ਦੇਖੋ ਜੀ, ਇੰਨਾ ਕੁ ਆਪਾਂ ਵੇਸਣ ਨੂੰ ਵੇਸਣ ਤੇ ਮੈਦੇ ਨੂੰ ਆਪਾਂ ਭੁੰਨਾਂਗੇ। ਆਹ ਦੇਖੋ, ਜ਼ਿਆਦਾ ਨਹੀਂ, ਹਜੇ ਪੂਰਾ ਨਹੀਂ ਭੁੱਜਿਆ, ਅੱਧੇ ਨਾਲੋਂ ਜ਼ਿਆਦਾ ਭੁੱਜ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਘਿਓ। ਘਿਓ ਨੂੰ ਆਪਾਂ ਗਰਮ ਕਰ ਲਿੱਤਾ ਸੀ, ਆਹ ਦੇਖੋ। ਹੁਣ ਆਪਾਂ ਇਹਦੇ ਵਿੱਚ ਘਿਓ ਪਾ ਘਿਓ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਹੁਣ ਆਪਾਂ ਘਿਓ ਦੇ ਨਾਲ ਆਪਾਂ ਇਹਨੂੰ ਭੁੰਨ ਲਵਾਂਗੇ। ਇਹਦੇ ਵਿੱਚ ਲੋੜ ਅਨੁਸਾਰ ਆਪਾਂ ਨੂੰ ਘਿਓ ਹੋਰ ਪਾਣਾ ਪਿਆ ਤੇ ਆਪਾਂ ਪਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਆਪਾਂ ਘਿਓ ਦੀ। ਆਹ ਦੇਖੋ, ਘਿਓ ਆਪਾਂ ਕੋਲ ਗਰਮ ਹੋਣ ਵਾਸਤੇ ਰੱਖਿਆ ਸੀ, ਆਪਾਂ ਘਰ ਦਾ ਘਿਓ ਯੂਜ਼ ਕਰਦੇ ਹਾਂ। ਆਹ ਦੇਖੋ, ਆਹ ਦੇਖੋ, ਹੁਣ ਆਪਾਂ ਘਿਓ ਦੇ ਵਿੱਚ ਆਪਾਂ ਮਿਕਸ ਕਰ ਦਿੰਦੇ ਹਾਂ ਮੈਦਾ ਤੇ ਵੇਸਣ। ਆਹ ਦੇਖੋ, ਟੋਟਲ ਆਪਣਾ ਦੋ ਸੌ ਗ੍ਰਾਮ ਆਪਣਾ ਘਿਓ ਲੱਗਾ। ਹੁਣ ਆਪਾਂ ਇਹਨੂੰ ਨਾਲ ਦੀ ਨਾਲ ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ, ਆਪਾਂ ਛੱਡਣਾ ਨਹੀਂ। ਆਹ ਦੇਖੋ ਜੀ, ਵੇਸਣ ਤੇ ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲਿੱਤਾ। ਆਹ ਦੇਖੋ, ਵੇਸਣ ਤੇ ਮੈਦਾ ਭੁੱਜ ਚੁੱਕਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆਪਾਂ ਦੋ ਤਿੰਨ ਚਮਚ ਆਪਾਂ ਦੁੱਧ ਦੇ। ਦੇਖੋ ਜੀ, ਜਿਹੜੇ ਹਲਵਾਈ ਹੁੰਦੇ ਆ ਉਹ ਇਹ ਦੁੱਧ ਦੀ ਜਗ੍ਹਾ ਉਹ ਪਾਉਂਦੇ ਆ, ਦੇਖੋ ਜੀ, ਚਾਸਨੀ, ਕਿਉਂਕਿ ਉਹਨਾਂ ਨੇ ਲੰਬੇ ਸਮੇਂ ਤੱਕ ਰੱਖਣੀ ਹੁੰਦੀ ਹੈ। ਆਪਾਂ ਘਰ ਦੇ ਵਿੱਚ ਯੂਜ਼ ਕਰਨੀ ਹੈ, ਆਪਾਂ ਚਾਸਨੀ ਦੀ ਜਗ੍ਹਾ ਆਪਾਂ ਦੁੱਧ ਪਾ ਰਹੇ ਹਾਂ। ਆਹ ਇਹਦੇ ਵਿੱਚ ਜਿਹੜੇ ਵੇਸਣ ਤੇ ਮੈਦੇ ਦੇ ਕੋਈ ਵੀ ਗੁਠਲੀਆਂ ਹੋਣਗੀਆਂ, ਉਹ ਇਹਦੀਆਂ ਸਾਰੀਆਂ ਹੀ ਸੈੱਟ ਹੋ ਜਾਣਗੀਆਂ ਦੁੱਧ ਦੇ ਨਾਲ। ਆਹ ਦੇਖੋ, ਆਪਾਂ ਚਾਰ ਪੰਜ ਚਮਚ ਆਪਾਂ ਦੁੱਧ ਦੇ ਪਾਤੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਆਹ ਕਿਉਂਕਿ ਉਹ ਚਾਸ਼ਨੀ ਤਾਂ ਪਾਉਂਦੇ ਆ, ਉਹਨਾਂ ਨੇ ਕਾਫੀ ਦਿਨਾਂ ਤੱਕ ਉਹਨਾਂ ਨੇ ਵੇਚਣ ਵਾਸਤੇ ਰੱਖਣੀ ਹੁੰਦੀ, ਆਪਾਂ ਘਰ ਦੇ ਵਿੱਚ ਯੂਜ਼ ਕਰਨੀ ਹੈ। ਆਪਾਂ ਘਰ ਦੇ ਵਿੱਚ ਆਪਾਂ ਜਿਵੇਂ ਆਪਾਂ ਥੋੜ੍ਹੀ ਚੀਜ਼ ਆਪਾਂ ਬਣਾਉਂਦੇ ਹਾਂ, ਤਾਜ਼ੀ ਚੀਜ਼ ਬਣਾਉਂਦੇ ਹਾਂ, ਨਾਲ ਦੀ ਨਾਲ ਫਰੈਸ਼ ਚੀਜ਼ ਬਣਾਉਂਦੇ ਹਾਂ ਆਪਾਂ, ਇਸ ਕਰਕੇ ਆਪਾਂ ਦੁੱਧ ਪਾਇਆ, ਉਹ ਚਾਸ਼ਨੀ ਦੇ ਪਾਉਂਦੇ ਆਪਣੇ ਲੋੜ ਅਨੁਸਾਰ। ਆਹ ਦੇਖੋ, ਇਹਦੇ ਵਿੱਚ ਜਿੰਨੀਆਂ ਵੀ ਸਾਰੀਆਂ ਬੇਸਨ ਤੇ ਮੈਦੇ ਦੇ ਗੁਠਲੀਆਂ ਸੀ, ਉਹ ਸਾਰੀਆਂ ਹੀ ਸੈੱਟ ਹੋ ਗਈਆਂ ਦੁੱਧ ਨਾਲ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ। ਇਲਾਇਚੀ ਨੂੰ ਆਪਾਂ ਕੁੱਟ ਕੇ ਰੱਖਿਆ ਸੀ, ਇਹਦਾ ਪਾਊਡਰ ਬਣਾਤਾ। ਇਹਨੂੰ ਵੀ ਆਪਾਂ ਮਿਕਸ ਕਰ ਦਿੰਦੇ ਹਾਂ। ਬਸ ਦੋ ਮਿੰਟ ਵਾਸਤੇ ਆਪਾਂ ਹੋਰ ਪਕਾਵਾਂਗੇ। ਆਹ ਦੇਖੋ ਜੀ, ਬੇਸਨ ਤੇ ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲਿੱਤਾ। ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦਿੰਦੇ ਹਾਂ। ਇਹਨੂੰ ਹੁਣ ਆਪਾਂ ਥੱਲੇ ਉਤਾਰ ਲੈਣਾ। ਇਹਨੂੰ ਹੁਣ ਆਪਾਂ ਥੱਲੇ ਉਤਾਰ ਕੇ ਇਹਨੂੰ ਹੁਣ ਆਪਾਂ ਕਰਦੇ ਹਾਂ ਠੰਡਾ। ਇਹਨੂੰ ਆਪਾਂ ਨਾਰਮਲ ਜਿਹਾ ਕਰ ਦਾਂਗੇ, ਜਿਸ ਤਰ੍ਹਾਂ ਆਪਣਾ ਹੱਥ ਲਗਾਉਣ ਵਾਸਤੇ ਹੋ ਜਾਵੇ, ਇਸ ਤਰ੍ਹਾਂ। ਇਹਨੂੰ ਹੁਣ ਆਪਾਂ ਠੰਡਾ ਕਰਦੇ ਹਾਂ। ਇਹਦੇ ਵਾਸਤੇ ਦੇਖੋ ਜੀ, ਆਪਾਂ ਚਾਸਨੀ ਵੀ ਬਣਾ ਕੇ ਇਹਦੇ ਵਿੱਚ ਪਾ ਸਕਦੇ ਹਾਂ, ਇਹਦੇ ਵਿੱਚ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਤੇ ਬੂਰਾ ਖੰਡ ਵੀ ਆਪਾਂ, ਜਿਹੜੀ ਬੂਰਾ ਖੰਡ ਹੁੰਦੀ ਆ, ਆਪਾਂ ਉਹ ਵੀ ਪਾ ਸਕਦੇ ਹਾਂ। ਪਰ ਅਸੀਂ ਜਿਹੜੀ ਆਪਾਂ ਘਰ ਦੇ ਵਿੱਚ ਆਪਣੀ ਖੰਡ ਹੁੰਦੀ ਹੈ, ਉਹਨੂੰ ਹੁਣ ਆਪਾਂ ਇੱਕ ਕੌਲੀ ਲੈ ਕੇ ਉਹਨੂੰ ਆਪਾਂ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲਿੱਤਾ। ਆਹ ਦੇਖੋ, ਇਹਨੂੰ ਆਪਾਂ ਆਹ ਦੇਖੋ ਜੀ ਗ੍ਰਾਈਂਡ ਕਰ ਲਿੱਤਾ। ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਏਗਾ। ਕੋਕੋਨਟ ਪਾਊਡਰ ਦੀ ਜਗ੍ਹਾ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਆਪਾਂ ਕੋਕੋਨਟ ਪਾਊਡਰ ਹੀ ਪਾਣਾ। ਜੇਕਰ ਆਪਣੇ ਕੋਕੋਨਟ ਪਾਊਡਰ ਵੀ ਨਹੀਂ ਹੈ, ਮਿਲਕ ਪਾਊਡਰ ਵੀ ਨਹੀਂ ਹੈ, ਫਿਰ ਆਪਾਂ ਇਸ ਤਰ੍ਹਾਂ ਹੀ ਆਪਾਂ ਇਹਦੇ ਪੇੜੇ ਤਿਆਰ ਕਰ ਸਕਦੇ ਹਾਂ ਇਕੱਲੇ ਬੇਸਨ ਤੇ ਮੈਦੇ ਦੇ। ਜ਼ਰੂਰੀ ਨਹੀਂ ਹੈ ਆਪਾਂ ਵੀ ਦੋਨੋਂ ਚੀਜ਼ਾਂ ਆਪਾਂ ਪਾਣੀਆਂ ਇਹਨਾਂ ਵਿੱਚੋਂ ਕੋਈ ਵੀ, ਇਹਨਾਂ ਨੂੰ ਆਪਾਂ ਸਕਿਪ ਵੀ ਕਰ ਸਕਦੇ ਹਾਂ। ਇਹਦੇ ਨਾਲ ਥੋੜ੍ਹਾ ਜਿਹਾ ਬਸ ਟੇਸਟ ਜ਼ਿਆਦਾ ਆਏਗਾ। ਕੋਕੋਨਟ ਪਾਊਡਰ ਵਧੀਆ ਲੱਗਦਾ ਪੇੜੇ ਦੇ ਅੰਦਰ। ਚਾਰ ਪੰਜ ਚਮਚ ਆਪਾਂ ਕੋਕੋਨਟ ਪਾਊਡਰ ਦੇ ਪਾਏ। ਆਹ ਦੇਖੋ ਜੀ, ਹਲਕਾ ਠੰਡਾ ਹੋ ਚੁੱਕਾ ਹੈ। ਆਹ ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਪੇੜਿਆਂ ਵਾਸਤੇ ਬੈਟਰ। ਹੁਣ ਆਪਾਂ ਇਹਦੇ ਪੇੜੇ ਤਿਆਰ ਕਰਦੇ ਹਾਂ।
ਛੋਟੇ ਛੋਟੇ ਕਰਾਂਗੇ। ਆ ਦੇਖੋ, ਇਸ ਤਰ੍ਹਾਂ ਦੇ ਆਪਾਂ ਗੋਲ ਗੋਲ ਪੇੜੇ ਤਿਆਰ ਕਰ ਲਾਂਗੇ। ਦੇਖੋ ਜੀ, ਬਿਲਕੁਲ ਨਹੀਂ ਇਹਦੇ ਵਿੱਚ ਲੱਗ ਰਿਹਾ ਵੀ ਆਪਾਂ ਇਹਦੇ ਵਿੱਚ ਮੈਦਾ ਪਾਇਆ ਹੈ। ਆ ਦੇਖੋ, ਆ ਦੇਖੋ ਜੀ, ਪੇੜੇ ਬਣ ਕੇ ਆਪਣੇ ਤਿਆਰ ਹੈ। ਹੁਣ ਆਪਾਂ ਇਹਦੇ ਉੱਪਰ ਲਗਾਵਾਂਗੇ ਡਰਾਈ ਫਰੂਟ। ਆਪਾਂ ਬਦਾਮ ਤੇ ਪਿਸਤਾ ਲਗਾ ਰਹੇ ਹਾਂ। ਆ ਦੇਖੋ, ਇਹ ਆਪਸ਼ਨ ਹੈ, ਲਗਾਉਣਾ ਹੋਵੇ ਆਪਾਂ ਲਗਾ ਸਕਦੇ ਹਾਂ, ਨਹੀਂ ਤੇ ਆਪਾਂ ਸਕਿਪ ਵੀ ਕਰ ਸਕਦੇ ਹਾਂ। ਦੇਖੋ ਜੀ, ਕੌਲੀ ਦਾ ਮੇਜਰਮੈਂਟ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਿਆ ਸੀ। ਜੇਕਰ ਆਪਾਂ ਮਿੰਤੀ ਵਿੱਚ ਆਈਏ ਤਾਂ ਫਿਰ ਸੌ ਗ੍ਰਾਮ ਹੀ ਵੇਸਣ ਹੈ ਤੇ ਸੌ ਗ੍ਰਾਮ ਹੀ ਮੈਦਾ ਹੈ ਤੇ ਡੇਢ ਸੌ ਗ੍ਰਾਮ ਚੀਨੀ ਹੈ, ਦੋ ਸੌ ਗ੍ਰਾਮ ਇਹਦੇ ਵਿੱਚ ਘਿਓ ਲੱਗਾ ਹੈ। ਆਹ ਦੇਖੋ ਜੀ, ਜ਼ਿਆਦਾ ਸਮਾਨ ਨਹੀਂ ਲੱਗਦਾਗਾ, ਥੋੜਾ ਥੋੜਾ ਸਮਾਨ ਲੱਗਦਾ, ਇੰਨਾ ਸਮਾਨ ਆਪਣੇ ਕੋਲ ਘਰੇ ਆ। ਆਹ ਦੇਖੋ ਜੀ, ਪੇੜਿਆਂ ਦੇ ਉੱਪਰ ਆਪਾਂ ਡਰਾਈ ਫਰੂਟ ਲਗਾ ਲਿੱਤਾ, ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਸੌਫਟ ਵੀ ਬਹੁਤ ਜ਼ਿਆਦਾ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬੰਦੇ ਵੀ ਬਹੁਤ ਜ਼ਿਆਦਾ ਵਧੀਆ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।